ਸਭ ਤੋਂ ਪਹਿਲੇ ਮੈਂ ਸਮੂਹੇ ਸੰਗਤ ਨੂੰ ਫਤਿਹ ਅਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਮੂਹੇ ਖਾਲਸਾ ਪੰਥ ਨੂੰ ਖਾਲਸਾ ਪੰਥ ਦੀ ਸਜਣਾ ਦੇਵਸਤੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਬਸਾਖੀ ਦੀ ਵੀ ਲੱਖ ਲੱਖ ਵਧਾਈ। ਜਸ਼ਮੀਸ਼ ਪਿਤਾ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ। ਉਹਨਾਂ ਦਾ ਨਿਸ਼ਾਨਾ ਸੀ ਕਿ ਜਿਹੜਾ ਮੇਰਾ ਸਿੱਖ ਹੋਊਗਾ ਉਹ ਇੱਕ ਮਾਨਦਾਰ ਇਨਸਾਨ ਹੋਊ। ਮਿਹਨਤੀ ਹੋ ਜ਼ੁਲਮ ਦੇ ਖਿਲਾਫ ਲੜਨ ਵਾਲਾ ਹੋ ਤੇ ਸੇਵਾ ਕਰਨ ਵਾਲਾ ਹੋ ਤੁਸੀਂ ਸਾਰੇ ਜਾਣਦੇ ਹੋ ਜਿਹੜੀ ਸੇਵਾ ਭਾਵਨਾ ਆਪਣੇ ਖਾਲਸੇ ਵਿੱਚ ਉਹ ਗੁੜਤੀ ਗੁਰੂ ਸਾਹਿਬ ਨੇ ਦਿੱਤੀ ਹੈ ਪਿੱਛੇ ਹੋ ਜਾ ਦਿਖਵੀਂ ਰੱਖ ਅੱਛਾ ਪਿੱਛੇ ਆ ਗੁਰੂ ਸਾਹਿਬ ਨੇ ਦਿੱਤੀ ਹੈ ਜਿੱਥੇ ਵੀ ਦੁਨੀਆ ਵਿੱਚ ਆਪਣਾ ਸਿੱਖ ਭੈਣ ਆ ਭਰਾ ਰਹਿੰਦਾ ਹੈ ਮਿਹਨਤੀ ਹੈ ਸੇਵਾ ਕਰਦਾ ਤੇ ਨਾਂ ਕਮਾਉਂਦਾ ਹੈ ਜੇ ਦੁਨੀਆ ਦੇ ਸਾਰੇ ਧਰਮਾਂ ਦੇ ਹਿਸਾਬ ਨਾਲ ਦੇਖੀਏ ਸਿੱਖ ਧਰਮ ਸਭ ਤੋਂ ਘਟ ਉਮਰਾਲਾ ਹੈ ਪਰ ਸਭ ਤੋਂ ਵੱਧ ਨਾ ਕਮਾਉਣ ਵਾਲਾ ਹੈ ਖਾਲਸਾ ਜੀ ਸ਼ਰੋਮਣੀ ਅਕਾਲੀ ਦਲ ਖਾਲਸਾ ਪੰਥ ਦੀ ਪੰਜਾਬ ਦੀ ਜਥੇਬੰਦੀ ਹੈ 104 ਸਾਲ ਪੁਰਾਣੀ ਜਥੇਬੰਦੀ ਹੈ ਜਦੋਂ ਆਪਣੇ ਗੁਰੂ ਘਰਾਂ ਉੱਤੇ ਮਹੰਤਾਂ ਦਾ ਕਬਜ਼ਾ ਹੋ ਗਿਆ ਸੀ ਮਹੰਤ ਇਹ ਜੇ ਗਲਤ ਕੰਮ ਕਰਨ ਲੱਗੇ ਗੁਰੂ ਧਾਮਾਂ ਵਿੱਚ ਕਿ ਖਾਲਸਾ ਪੰਥ ਨੂੰ ਬਰਦਾਸ਼ਤ ਨਹੀਂ ਹੋ ਸਕਿਆ ਆਪਣੇ ਬਜ਼ੁਰਗਾ ਨੇ ਉਹ ਮੰਤ ਭਜਾਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਪਹਿਲੀ ਮੀਟਿੰਗ 'ਚ ਫੈਸਲਾ ਕਰ ਲਿਆ ਕਿ ਆਪਣੀ ਕੌਮ ਨੂੰ ਇੱਕ ਫੌਜ ਚਾਹੀਦੀ ਹੈ ਜੇ ਅੱਗੇ ਤੋਂ ਕੋਈ ਆਪਣੇ ਗੁਰੂ ਧਾਮ 'ਤੇ ਹਮਲਾ ਕਰੂ ਜਾਂ ਆਪਣੇ ਪੰਥ 'ਤੇ ਹਮਲਾ ਕਰੂ ਆਪਾਂ ਕੋਲ ਇੱਕ ਜਥੇਬੰਦੀ ਹੋਣੀ ਚਾਹੀਦੀ ਐ ਜਿਹੜੀ ਲੜਾਈ ਲੜੂ ਇੱਕ ਮਹੀਨੇ ਬਾਅਦ ਉਹਨਾਂ ਨੇ ਸ਼੍ਰੋਮਣੀ ਕਾਲੀ ਦਲ ਨੂੰ ਜਨਮ ਦਿੱਤਾ 104 ਸਾਲ ਪੁਰਾਣੀ ਪਾਰਟੀ ਸ਼੍ਰੋਮਣੀ ਕਾਲੀ ਦਲ ਦੇ ਪਹਿਲੇ ਪ੍ਰਧਾਨ ਜੈਕਾਰਾ ਸੁਨਮੁਖ ਸਿੰਘ ਚਵਾਲ ਸਨ ਮਾਸਟਰ ਤਾਰਾ ਸਿੰਘ ਵੀ ਰਹੇ ਪ੍ਰਧਾਨ ਸੰਤ ਫਤੇਹ ਸਿੰਘ ਵੀ ਰਹੇ ਆ ਗੋਡੇ ਬਾਗਲ ਸਾਹਿਬ ਵੀ ਰਹੇ ਆ ਤੇ ਸਭ ਤੋਂ ਛੋਟੀ ਉਮਰ ਵਿੱਚ ਦਾਸ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਸ਼੍ਰੋਮਣੀ ਅਕਾਲੀ ਦਲ ਦਾ ਮੁੱਖ ਮਕਸਦ ਕੀ ਹੈ ਆਪਾਂ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੇ ਆਂ ਸ਼੍ਰੋਮਣੀ ਅਕਾਲੀ ਦਲ ਦਾ ਮੁੱਖ ਮਕਸਦ ਸਰਬੱਤ ਦੇ ਭਲੇ ਦਾ ਹੈ ਸਾਰੇ ਧਰਮਾਂ ਦਾ ਸਤਕਾਰ ਕਰਨਾ ਹੈ ਆਪਣੇ ਗੁਰੂ ਸਬਾਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਜਾਨ ਕੁਰਬਾਨ ਕਰਤੀ ਆ ਆਪਣੀ ਕੌਮ ਦਾ ਫਰਜ਼ ਹੈ ਕਿ ਸਾਰੇ ਧਰਮਾਂ ਦੇ ਲੋਕ ਉਹਨਾਂ ਨਾਲ ਪਿਆਰ ਕਰਨਾ ਹੈ ਉਹਨਾਂ ਨੂੰ ਜੱਫੀ ਪਾ ਕੇ ਰੱਖਣਾ ਹੈ ਤੇ ਕਿਉਂਕਿ ਪੰਜਾਬ ਆਪਣਾ ਘਰ ਹੈ ਪੰਜਾਬ ਦੇ ਬਾਹਰ ਆਪਾਂ ਕਿੱਥੇ ਜਾ ਸਕਦੇ ਆਂ ਤੇ ਪੰਜਾਬ ਜੇ ਤਕੜਾ ਹੈ ਜੇ ਪੰਜਾਬ ਤਰੱਕੀ ਦੇ ਹੈ ਤੇ ਜੇ ਪੰਜਾਬੀ ਖੁਸ਼ੀ ਹੈ ਖੁਸ਼ ਹਨ ਤਾਂ ਹੀ ਆਪਾਂ ਸਾਰੇ ਤਰੱਕੀ ਕਰਾਂਗੇ ਤੁਸੀਂ ਦੇਖ ਲਓ ਸ਼੍ਰੋਮਣੀ ਅਕਾਲੀ ਦਲ ਦਾ ਦੇ ਇਤਿਹਾਸ ਵੀ ਦੇਖੀਏ ਆਜ਼ਾਦੀ ਤੋਂ ਪਹਿਲੇ ਵੀ ਸਭ ਤੋਂ ਵੱਧ ਕੁਰਬਾਨੀਆਂ ਕਾਲੀ ਦਲ ਦੇ ਲੀਡਰਾਂ ਨੇ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਕੀਤੀਆਂ ਆਜ਼ਾਦੀ ਦੇ ਬਾਅਦ ਵੀ ਜੇ ਕੋਈ ਕਿਸਾਨੀ ਦੀ ਲੜਾਈ ਸੀ ਜੇ ਕੋਈ ਗਰੀਬ ਦੇ ਹੱਕ ਦੀ ਲੜਾਈ ਸੀ ਜੇ ਕੋਈ ਵਪਾਰੀ ਦੀ ਗੱਲ ਸੀ ਜੇ ਐਮਰਜੈਂਸੀ ਵਰਗੀਆਂ ਆਪਣੇ ਤੇ ਠੋਕੀਆਂ ਗਈਆਂ ਸੀ ਲੜਾਈ ਲੜੀ ਥੋਡੀ ਪਾਰਟੀ ਸ਼ੋਮਨੀ ਕਾਲੀ ਦਲ ਨੇ ਲੜੀ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਹੈ ਇੱਕ ਬਹੁਤ ਵੱਡੀ ਸਾਜ਼ਿਸ਼ ਬਣ ਗਈ ਕਿ ਇਸ ਕੌਮ ਦੀ ਜਥੇਬੰਦੀ ਨੂੰ ਪੰਜਾਬ ਦੀ ਜਥੇਬੰਦੀ ਨੂੰ ਖਤਮ ਕਰਨਾ ਆਹ ਸਾਜ਼ਿਸ਼ ਕਿਦੋਂ ਸ਼ੁਰੂ ਹੋਈ ਜਦੋਂ ਆ ਸ਼ੋਮਨੀ ਕਾਲੀ ਦਲ ਨੇ ਐਨਡੀਏ ਦਾ ਸਾਥ ਛੱਡਿਆ ਕਿਸਾਨੀ ਕਾਨੂੰਨਾਂ ਦੇ ਖਿਲਾਫ ਸਰਕਾਰ ਤੋਂ ਪਾਸੇ ਹਟੇ ਸੈਂਟਰ ਦੀ ਸਰਕਾਰਾਂ ਨੇ ਤਾਕਤਾਂ ਨੇ ਫੈਸਲਾ ਕਰ ਲਿਆ ਕਿ ਖਾਲਸਾ ਪੰਥ ਨੂੰ ਕਮਜ਼ੋਰ ਕਰਨਾ ਹੈ ਉਹਨਾਂ ਨੂੰ ਪਤਾ ਸੀ ਕਿ ਖਾਲਸਾ ਪੰਥ ਦੀ ਤਾਕਤ ਗੁਰੂ ਧਾਮਾਂ ਤੋਂ ਆਉਂਦੀ ਹੈ ਆਪਣੇ ਤੱਕ ਸਭ ਤੋਂ ਆਉਂਦੀ ਹੈ ਤੇ ਉਹਨਾਂ ਨੇ ਫੈਸਲਾ ਕਰ ਲਿਆ ਕਿ ਆ ਸਾਰਿਆਂ ਉੱਤੇ ਆਪਾਂ ਕਬਜ਼ਾ ਕਰ ਲੈਣਾ ਤੁਸੀਂ ਦੇਖ ਲਓ ਜਦੋਂ ਅਸੀਂ ਐਨਡੀਐਸ ਸੀ ਅਸੀਂ ਉਹ ਮਰਿਆ ਲਾਈਨ ਖਿੱਚੀ ਸੀ ਜਿਹਦੇ ਪਰਲੇ ਪਾਸੇ ਉਹ ਜਾ ਨਹੀਂ ਸਕਦੇ ਸੀ ਆਪਣੇ ਧਰਮ ਵਿੱਚ ਉਹ ਦਖਲ ਨਹੀਂ ਕਰ ਸਕਦੇ ਸੀ ਆਪਣੇ ਗੁਰੂ ਧਾਮਾਂ 'ਚ ਦਖਲ ਨਹੀਂ ਕਰ ਸਕਦੇ ਸੀ ਪਰ ਜਦੋਂ ਉਹਨਾਂ ਨੇ ਦੇਖਿਆ ਕਿ ਅਸੀਂ ਹਟ ਗਏ ਆ ਉਹਨਾਂ ਨਾਲ ਉਹਨਾਂ ਨੇ ਸਭ ਤੋਂ ਵੱਡਾ ਹਮਲਾ ਤੁਹਾਡੇ ਤੇ ਕੀਤਾ ਤਖਤ ਹਜ਼ੂਰ ਸਾਹਿਬ ਦੀ ਕਮੇਟੀ 'ਤੇ ਕਾਬਜ਼ ਹੋ ਗਏ ਉਹਨਾਂ ਨੇ ਕਾਨੂੰਨ ਬਦਲ ਦਿੱਤਾ ਅੱਜ ਸਤਿਗਤ ਹਜ਼ੂਰ ਸਾਹਿਬ ਦੇ ਉੱਤੇ ਮੈਨੇਜਮੈਂਟ ਉੱਤੇ ਖਾਲਸਾ ਪੰਥ ਦਾ ਕੋਈ ਯੋਗਦਾਨ ਨਹੀਂ ਹੈ ਹੁਣ ਜਿਹੜੇ ਮੈਂਬਰ ਬਣਾਏ ਗਏ ਜਿਹੜਾ ਕਾਨੂੰਨ ਬਣਾਇਆ ਗਿਆ ਉਹ ਮਹਾਰਾਸ਼ਟra ਸਰਕਾਰ ਦੇ 13 ਬੰਦੇ ਉਹਨਾਂ ਨੇ ਆਪ ਹੀ ਨਾਮਿਨੇਟ ਕਰਤੇ ਐ ਤੁਸੀਂ ਹੈਰਾਨ ਰਹਿ ਜਾਓਗੇ ਜਿਹੜਾ ਚੇਅਰਮੈਨ ਬਣਾਇਆ ਸ਼ਰਾਬ ਪੀਂਦਾ ਤੁਸੀਂ ਦੇਖ ਲਓ ਆਪਣੇ ਮਰਿਆਦਾ ਦਾ ਕੀ ਹੋਣ ਲੱਗ ਗਿਆ ਬਾਤੇਤ ਲੋਕਾਂ ਨੂੰ ਸਰੋਪੇ ਦੀ ਬਖਸ਼ਿਸ਼ ਕਰਨ ਲੱਗ ਗਏ ਉੱਥੇ ਆ ਬਿੱਟੂ ਗਿਆ ਸੀ ਉੱਥੇ ਸਰੋਪਾ ਦਿੱਤਾ ਗਿਆ ਭਗਵਾਨਤ ਮੰਗਿਆ ਸੀ ਸਰੋਪੇ ਦਿੱਤੇ ਗਏ ਕਿਉਂਕਿ ਹੁਣ ਉਹਨਾਂ ਨੂੰ ਕੋਈ ਮਰਿਆਦਾ ਦੀ ਕੋਈ ਫਿਕਰ ਨਹੀਂ ਹੈ ਕਿਉਂਕਿ ਹੁਣ ਉਹਨਾਂ ਕੋਲੇ ਤਖਤ ਹੈ ਉਵੇਂ ਹੀ ਉਹਨਾਂ ਨੇ ਉਹਦੇ ਬਾਅਦ ਤਖਤ ਪਟਨਾ ਸਾਹਿਬ ਤੇ ਕਾਬਜ਼ ਹੋ ਗਏ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਬੜੀ ਮਿਹਨਤ ਨਾਲ ਕੁਰਬਾਨੀਆਂ ਨਾਲ ਪੰਜਾਬੀਆਂ ਨੇ ਖਾਲਸਾ ਪੰਥ ਨੇ ਉਹ ਵੀ ਪਹੰਤਾਂ ਤੋਂ ਆਜ਼ਾਦ ਕਰਾਇਆ ਗੁਰੂ ਘਰ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਅੱਜ ਉਹ ਵੀ ਸੈਂਟਰ ਸਰਕਾਰ ਨੇ ਕਬਜ਼ਾ ਕਰ ਲਿਆ ਸਰਸੇ ਵਰਗੇ ਜਿਹੜੇ ਲੀਡਰ ਸਾਰੇ ਜਿਹੜੇ ਕਾਲੀ ਦਲ ਤੇ ਖੜੇ ਕੀਤੇ ਪੈਦਾ ਕੀਤੇ ਅੱਜ ਸਾਰੇ ਹੀ ਗਦਾਰੀ ਕਰਕੇ ਛਾਲ ਮਾਰ ਕੇ ਅੱਜ ਉਹਨਾਂ ਦੀਆਂ ਝੋਲੀਆਂ 'ਚ ਬੈਠੇ ਐ ਉਹਨਾਂ ਨੇ ਉਹਦੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੋੜ ਦਿੱਤਾ ਹਰਿਆਣੇ ਦੀ ਕਮੇਟੀ ਅਲੱਗ ਬਣਾਦੀ ਉਥੇ ਦਾਦੂ ਵਾਲ ਵਰਗੇ ਗੱਦਾਰਾਂ ਨੂੰ ਬਿਠਾ ਦਿੱਤਾ ਉਹਦੇ ਬਾਅਦ ਉਹਨਾਂ ਨੇ ਦੇਖਿਆ ਕਿ ਅਖੀਰਲਾ ਨਿਸ਼ਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਤੁਸੀਂ ਦੇਖ ਲਓ ਕਿਵੇਂ ਉਹਨਾਂ ਨੇ ਦੋ ਵਾਰ ਇਲੈਕਸ਼ਨਾਂ ਵਿੱਚ ਉਹ ਜੀ ਕੀਤੀ ਕਿ ਆਪਣੇ ਜਿਹੜੇ ਆਪਣੀ ਕੌਮ ਵਿੱਚ ਗੱਦਾਰ ਹੈ ਉਹਨਾਂ ਨੂੰ ਇਕੱਠੇ ਕਰ ਲੇ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਸ਼੍ਰੋਮਣੀ ਕਾਲੀ ਦਲ ਨੂੰ ਉੱਥੋਂ ਕੱਢੋ ਪੰਥ ਦੀ ਨਮੈਂਦਾ ਜਥੇਬੰਦੀ ਨੂੰ ਉੱਥੋਂ ਕੱਢੋ ਬੜੀ ਕੋਸ਼ਿਸ਼ ਕੀਤੀ ਪਰ ਬਹਾਦਰ ਉਹ ਆਪਣੇ ਮੈਂਬਰਾਂ ਨੇ ਡਟ ਕੇ ਮੁਕਾਬਲਾ ਕਰਕੇ ਉਹਨਾਂ ਨੂੰ ਵਾਪਸ ਪੰਜਾਬ ਦਾ ਬਾਰਡਰ ਟਪਾ ਦਿੱਤਾ ਪਰ ਫਿਰ ਹੱਲੇ ਵੀ ਨਹੀਂ ਹਟੇ ਫਿਰ ਉਹਨਾਂ ਨੇ ਸੋਚਿਆ ਕਿਵੇਂ ਕਾਬਜ ਹੋਵਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਫਿਰ ਕਿਸੇ ਨੇ ਸਲਾਹ ਕੀਤੀ ਕਿ ਜਿਹੜੀ ਸਿੱਖ ਪੰਥ ਹੈ ਸ੍ਰੀ ਕਾਲ ਤਖਤ ਸਾਹਿਬ ਦੇ ਪੰਜੇ ਤਖਤਾਂ ਸਾਹਿਬ ਦੇ ਜਸਰਾਂ ਦੇ ਹਰ ਹੁਕਮ ਦੀ ਪਾਲਣਾ ਕਰਦੀ ਹੈ ਉਹਨਾਂ ਨੇ ਸੋਚਿਆ ਕਿ ਸੌਖਾ ਕੰਮ ਹੈ ਉਹਨਾਂ ਨੇ ਆਪਣੇ ਤਖਤ ਸਾਹਿਬ ਦੇ ਜੱਫੀਦਾਰ ਯਾਨੀ ਹਰਪ੍ਰੀਤ ਸਿੰਘ ਤੇ ਦੂਜੇ ਜੱਫੀਦਾਰਾਂ ਨੂੰ ਆਪਣੇ ਕੰਟਰੋਲ 'ਚ ਲੈ ਲਿਆ ਉਹਨਾਂ ਨੇ ਉਹਨਾਂ ਨੂੰ ਜਿਪਸੀਆਂ ਦੇ ਕੇ ਗਲਮੈਨ ਦੇ ਕੇ ਹੋਰ ਤਾਕਤਾਂ ਦੇ ਕੇ ਉਹਨਾਂ ਨੂੰ ਆਪਣੀ ਕੌਮ ਦੇ ਖਿਲਾਫ ਖੜੇ ਕਰ ਦਿੱਤਾ ਮੈਨਾ ਮੈਨੂੰ ਦੁੱਖ ਲੱਗਦਾ ਜਦੋਂ ਮੈਂ ਤਖਤ ਸਾਹਿਬ ਦੇ ਜੱਫੀਦਾਰ ਬਾਰੇ ਇੰਨਾ ਕੁਝ ਕਹਿ ਰਿਹਾ ਹਾਂ ਮੈਂ ਅੱਜ ਤੱਕ ਨਹੀਂ ਆਜ ਉਠਾਈ ਕਿਆ ਨਹੀਂ ਕਿਉਂਕਿ ਅਸੀਂ ਸਾਰੇ ਤੱਕ ਸਾਹਿਬ ਦੇ ਜਜ਼ਦਰਾਂ ਦਾ ਸਤਕਾਰ ਕਰਦੇ ਆਂ ਪਰ ਅਫਸੋਸ ਇਸ ਗੱਲ ਦਾ ਹੈ ਕਿ ਉਹ ਜੱਜਦਾਰ ਸਾਹਿਬ ਕੌਮ ਨੂੰ ਬਚਾਉਣ ਦੀ ਬਜਾਏ ਕੌਮ ਨੂੰ ਤਗੜਾ ਕਰਨ ਦੀ ਬਜਾਏ ਕੌਮ ਨੂੰ ਕੌਮ ਦੀ ਜਥੇਬੰਦੀ ਨੂੰ ਖਤਮ ਕਰਨ ਦੇ ਲੱਗੇ ਮੈਂ ਧੰਨਵਾਦ ਕਰਦਾ ਹਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਦਾ ਜਿਨ੍ਹਾਂ ਨੇ ਸਹੀ ਮਿਹਨਤ ਤੇ ਜਿਹੜੇ ਪੱਕੇ ਸਾਫ ਤੇ ਫੈਂਟਰ ਸਰਕਾਰ ਦਾ ਕਬਜ਼ਾ ਹੋ ਗਿਆ ਸੀ ਉਹ ਵਾਪਸ ਕੌਮ ਨੂੰ ਵਾਪਸ ਦੇ ਦਿੱਤਾ ਕਬਜ਼ਾ واپس ਲੈ ਲਿਆ ਉਹਨਾਂ ਦਾ ਖਾਲਸਾ ਜੀ ਬੇਨਤੀ ਕਰਦਾ ਪਛਾਣੀਏ ਆਪਣੇ ਕੌਣ ਹੈ ਪ੍ਰਾਏ ਕੌਣ ਹੈ ਇੱਕ ਆਪਣੇ ਵਿੱਚ ਬਹੁਤ ਵੱਡੀ ਕਮਜ਼ੋਰੀ ਹੈ ਜਿਹੜਾ ਨਵਾਂ ਆਉਂਦਾ ਆਪਾ ਉਹਦੇ ਮਗਰ ਲੱਜੰਨੇ ਆ ਭਾਵੇਂ ਕੋਈ ਚੋਲਾ ਪਾ ਕੇ ਆ ਜੇ ਆਪਾ ਸੋਚਣ ਲੱਗ ਜੰਨੇ ਆ ਇਹ ਤੋਂ ਵੱਡਾ ਪੰਥਕ ਕੋਈ ਨਹੀਂ ਪ੍ਰਾਣੀ ਦੇਖਦੇ ਉਸ ਚੋਲੇ ਦੇ ਮਗਰ ਇੱਕ ਉਹ ਗद्दार ਖੜਾ ਹੈ ਜਿਹੜੇ ਆਪਣੀ ਕੌਮ ਵਿੱਚ ਦੋ ਫਾੜ ਕਰਨ ਨੂੰ ਕੌਮ ਨੂੰ ਕਮਜ਼ੋਰ ਕਰਨ ਵਾਸਤੇ ਭੇਜਿਆ ਗਿਆ ਹੈ ਤੁਸੀਂ ਜਾਂਦੇ ਹਾਂ ਲੀਡਰ ਇੱਕ ਦਿਨ ਚ ਨਹੀਂ ਪੈਦਾ ਹੁੰਦੇ 40 40 ਸਾਲ 50 50 ਸਾਲ ਲੱਗ ਜਾਂਦੇ ਐ ਇੱਕ ਲੀਡਰ ਪੈਦਾ ਕਰਨ ਨੂੰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਇੱਕ ਬਾਰ ਨੇ ਇੱਕ ਸਾਲ ਚ ਨਹੀਂ ਲੀਡਰ ਬਣੇ 70 ਸਾਲ ਕੌਮ ਦੀ ਪੰਜਾਬ ਦੀ ਸੇਵਾ ਕੀਤੀ ਤਾਂ ਲੋਕਾਂ ਨੇ ਜਾ ਕੇ ਉਹਨਾਂ ਦੇ ਵਿਸ਼ਵਾਸ ਕੀਤਾ ਸਰ ਪ੍ਰਕਾਸ਼ ਸਿੰਘ ਬਾਦਲ ਨੇ ਸਰ ਪ੍ਰਕਾਸ਼ ਸਿੰਘ ਬਾਦਲ ਨੇ ساری ਜ਼ਿੰਦਗੀ ਕੌਮ ਵਾਸਤੇ ਲਾ ਦਿੱਤੀ ਉਹਨਾਂ ਨੂੰ ਕੋਈ ਆਪਣੇ ਪਰਿਵਾਰ ਦਾ ਫਿਕਰ ਨਹੀਂ ਸੀ ਉਹਨਾਂ ਨੂੰ ਫਿਕਰ ਪੰਜਾਬ ਦਾ ਸੀ ਉਹ ਵੀ ਐਸ਼ ਕਰ ਸਕਦੇ ਸੀ ਪਰ ਫਿਰ ਵੀ ਕੌਮ ਖਾਤਰ ਪੰਜਾਬ ਖਾਤਰ 16 17 ਸਾਲ ਜੇਲ੍ਹਾਂ ਗੱਟੀਆਂ ਕਿਉਂਕਿ ਨਿਸ਼ਾਨਾ ਇੱਕ ਸੀ ਕਿ ਆਪਣੀ ਕੌਮ ਦੀ ਚੜ੍ਹਦੀ ਕਲਾ ਹੋਏ ਪੰਜਾਬ ਦੀ ਤਰੱਕੀ ਹੋਏ ਸਹੀ ਮੈਨੇ ਤਾਂ ਦੇਖੋ ਆਜ਼ਾਦੀ ਦੇ ਬਾਅਦ ਵੀ ਕੱਲੇ ਤਿੰਨ ਵਾਰ ਆਪਾਂ 5 ਸਾਲ ਸਰਕਾਰ ਰਹੀ ਹੈ ਕਾਲੀ ਦਲ ਦੀ ਦੋ ਵਾਰ ਦਾ ਸਾਲ ਡੇਢ ਸਾਲੀ ਸਰਕਾਰ ਤੋੜ ਦਿੰਦੇ ਸੀ ਸੈਂਟਰ ਵਾਲੇ ਪਰ ਤੁਸੀਂ ਦੇਖੋ ਉਹ ਜਿੰਨੇ ਸਾਲ ਰਹੀ ਤਿੰਨ ਕਰਮਾ ਜੋ ਕੁਝ ਵੀ ਬਣਿਆ ਉਹਦੋ ਹੀ ਬਣਿਆ ਖਾਲਸਾ ਜੀ ਤੁਸੀਂ ਇੱਥੇ ਬੈਠੇ ਹੋ ਤੁਸੀਂ ਪੰਜਾਬ ਦੇ ਕੋਨੇ-ਕੋਨੇ 'ਚ ਕੋਈ ਲੋਕ ਆਇਓ ਤੁਸੀਂ ਦੇਖ ਲਓ ਤੁਸੀਂ ਹੁਣ ਵਾਪਸ ਘਰੇ ਜਾਓਗੇ ਜੋ ਚੀਜ਼ ਤੁਸੀਂ ਦੇਖੋਗੇ ਉਹ ਚੀਜ਼ ਅਕਾਲੀ ਦਲ ਦੀ ਦੇਣ ਹੈ ਜਿਹੜੀ ਸੜਕ ਤੇ ਜਾਓਗੇ ਅਕਾਲੀ ਦਲ ਨੇ ਬਣਾਈ ਹੈ ਜਿਹੜੀ ਕੱਸੀ ਉੱਤੋਂ ਟੱਪੋਗੇ ਅਕਾਲੀ ਦਲ ਨੇ ਬਣਾਈ ਹੈ ਕੋਈ ਮੰਡੀ ਕੋਲੋਂ ਟੱਪੋਗੇ ਅਕਾਲੀ ਦਲ ਨੇ ਬਣਾਈ ਹੈ ਕੋਈ ਟਿਊਬਲ ਚੱਲਦਾ ਦੇਖੋਗੇ ਅਕਾਲੀ ਦਲ ਨੇ ਬਣਾਇਆ ਜੇ ਹਸਪਤਾਲ ਦੇਖੋਗੇ ਅਕਾਲੀ ਦਲ ਨੇ ਬਣਾਇਆ ਜੇ ਇੱਥੇ ਫੈਕਟਰੀਆਂ ਦੇਖੋਗੇ ਅਕਾਲੀ ਦਲ ਨੇ ਬਣਾਇਆ ਥਰਮਲ ਪਲਾਂਟ ਦੇਖੋਗੇ ਅਕਾਲੀ ਦਲ ਨੇ ਬਣਾਇਆ 에어ਪੋਰਟ ਦੇਖੋਗੇ ਅਕਾਲੀ ਦਲ ਨੇ ਬਣਾਇਆ ਗਰੀਬ ਦੀ ਧਰਮਸ਼ਾਲਾ ਦੇਖੋਗੇ ਅਕਾਲੀ ਦਲ ਨੇ ਦਿੱਤਾ ਹੈ ਗਰੀਬ ਨੂੰ ਆਟਾ ਦਾਲ ਦੇਣ ਵਾਲੇ ਅਕਾਲੀ ਦਲ ਹੈ ਪੈਨਸ਼ਨਾਂ ਦੇਣ ਵਾਲਾ ਅਕਾਲੀ ਦਲ ਹੈ ਥੋੜੀ ਫਸਲਾਂ ਦਾ ਐਮਐਸਪੀ ਦੇਣ ਵਾਲਾ ਅਕਾਲੀ ਦਲ ਹੈ ਥੋਡੀ ਮਾਂ ਪਾਟੀ ਹੈ ਤੁਹਾਡਾ ਪਰਿਵਾਰ ਹੈ ਤੇ ਮੈਂ ਕਹਿਣਾ ਚਾਹਣਾ ਕਿਉਂ ਆਪਾਂ ਆਪਣੀ ਕੌਮ ਨੂੰ ਆਪਣੀ ਕੌਮ ਦੀ ਇੱਜ਼ਤੇਬੰਦੀ ਨੂੰ ਕਮਜ਼ੋਰ ਕਰਤਾ ਕਿੱਡਾ ਵੱਡਾ ਨੁਕਸਾਨ ਹੋਇਆ ਆਪਾਂ ਕਿੱਥੇ ਚਲੇ ਗਏ ਆ ਵੇ ਜਦੋਂ ਦਾ ਤੁਸੀਂ ਆਪਣੀ ਕੌਮ ਦੀ ਇੱਜ਼ਤੇਬੰਦੀ ਨੂੰ ਕਮਜ਼ੋਰ ਕੀਤਾ ਉਦੋਂ ਤੋਂ ਤੁਹਾਡੇ ਤੇ ਹਮਲੇ ਹੋਣ ਲੱਗ ਗਏ ਉਦੋਂ ਤੋਂ ਤੁਹਾਡੇ ਗੁਰੂ ਧਾਮਾਂ ਤੇ ਹਮਲੇ ਹੋ ਗਏ ਉਦੋਂ ਤੋਂ ਪੰਜਾਬ ਉੱਤੇ ਕਬਜ਼ਾ ਬਾਹਰ ਲਿਆਂਦਾ ਹੋ ਗਿਆ ਹੁਣ ਕੋਈ ਮੁੱਖ ਮੰਤਰੀ ਕੋਈ ਪੰਜਾਬ ਦਾ ਸਹੀ ਬਣੇ ਤੇ ਮੁੱਖ ਮੰਤਰੀ ਕੇਜਰੀਵਾਲ ਉਹ ਚਲਾਉਂਦਾ ਆ ਭਗਵੰਤਬਾਨ ਦਾ ਇਕੱਲਾ ਤੁਹਾਨੂੰ ਪਤਾ ਕੀ ਕਰਦਾ ਆ ਸਸੋੜੀਆ ਵਰਗੇ ਆ ਜਨਵਰਗੇ ਸਾਰੇ ਇੱਥੇ ਆ ਗਏ ਐ ਲੁੱਟਣ ਲੱਗ ਗਏ ਐ ਦੇਖੋ ਤੁਹਾਡੇ ਨਾਲ ਕੀ ਵਾਦਾ ਕੀਤਾ ਸੀ ਕੀ ਤੁਹਾਡੇ ਸੁਪਨੇ ਤੁਹਾਨੂੰ ਦਿਖਾਏ ਸੀ ਕਿੱਧਰ ਗਿਆ 1000 ਰੁਪਏ ਬੀਬੀਆਂ ਦਾ ਕਿੱਧਰ ਗਿਆ 2500 ਪੈਨਸ਼ਨ ਦਾ ਕਿੱਧਰ ਗਿਆ ਡੇ ਦੁਗਣਾ ਛਗਣ ਦਾ ਕਿੱਧਰ ਗਿਆ 24 ਘੰਟੇ ਨਸ਼ਾ ਬੰਦ ਕਰਦਾ ਕਿੱਧਰ ਗਏ 29 29 ਫਸਲਾਂ ਦੇ ਐਮ ਐਸ ਪੀ ਕਹਿੰਦੇ ਦੇਵਾਂਗੇ ਤੁਸੀਂ ਆਪਣਾ ਸੁਪਰ ਪਿੱਛੇ ਸਿੱਡ ਦਿੱਤਾ ਖਾਲਸਾ ਜੀ ਆਪਣੀ ਗਲਤੀ ਆਪਣੀ ਹੈ ਆਪਾਂ ਪਛਾਣਿਆ ਨਹੀਂ ਆਪਣੇ ਕੌਣ ਹੈ ਤੇ ਪ੍ਰਾਏ ਕੌਣ ਹੈ ਸਹੀ ਮਹਨੇ ਤੇ ਇੱਕੋ ਇੱਕ ਪਾਰਟੀ ਹੈ ਜੇ ਵਾਰਿਸ ਪੰਜਾਬ ਦੀ ਕੋਈ ਹੈ ਉਹ ਤੁਹਾਡੀ ਮਾਂ ਪਾਰਟੀ ਅਕਾਲੀ ਦਲ ਦਾ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅਕਾਲੀ ਦਲ ਤੁਹਾਡੇ ਵਾਸਤੇ ਮਰ ਵੀ ਸਕਦੀ ਹੈ ਤੁਹਾਡੀ ਲੜਾਈ ਵੀ ਲੜਦੀ ਹੈ ਥੋੜੇ ਵਾਸਤੇ ਹਰ ਕਦਮ ਚੁੱਕਣ ਨੂੰ ਤਿਆਰ ਹੈ ਤੇ ਕਰਦੀ ਰਹੀ ਹੈ ਜੋ ਕੁਝ ਵੀ ਪੰਜਾਬ ਚ ਆਇਆ ਖਾਲੀ ਦਲ ਨੇ ਆ ਜਿਹੜੇ ਕਾਂਗਰਸ ਹੈ ਆ ਬੀਜੇਪੀ ਹੈ ਆ ਝਾੜੂ ਵਾਲੇ ਹੈ ਆ ਕਾਮਰੇੜ ਹੈ ਆ ਸਾਰੇ ਪੰਜਾਬ ਦੇ ਵਾਰਿਸ ਨਹੀਂ ਉਦੋਂ ਇੱਥੇ ਕਬਜ਼ਾ ਕਰਨ ਨੂੰ ਵਾਸਤੇ ਆਉਂਦੇ ਆ ਜਿਵੇਂ ਅੰਗਰੇਜ਼ ਲੁੱਟਣ ਆਏ ਸੀ ਓਵੇਂ ਆ ਲੁੱਟਣ ਆਉਂਦੇ ਆ ਜੇ ਆਪ ਉਹਨਾਂ ਨੂੰ ਸਰਕਾਰ ਇੱਥੇ ਨਹੀਂ ਬੰਦੀ ਜੇ ਥੋੜ ਨਹੀਂ ਉਹ ਤੁਸੀਂ ਵਿ ਕਾਂਗਰਸ ਨੂੰ ਨਹੀਂ ਜਿਤਾਉਂਦੇ ਉਹਨਾਂ ਨੂੰ ਕੋਈ ਫਿਕਰ ਨਹੀਂ ਉਹ ਹਰਿਆਣੇ ਦੀ ਸਰਕਾਰ ਮਗਰ ਲੱਗ ਜਾਣਗੇ ਰਾਜਸਥਾਨ ਮਗਰ ਲੱਗ ਜਾਣਗੇ ਅਕਾਲੀ ਦਲ ਤਾਂ ਥੋੜਾ ਇੱਥੋਂ ਦਾ ਹੈ ਅਸੀਂ ਕਿੱਧਰ ਜਾਵਾਂਗੇ ਅਸੀਂ ਤਾਂ ਭਾਵੇਂ ਤੁਸੀਂ ਬਣਾਓ ਨਾ ਬਣਾਓ ਥੋੜੀ ਲੜਾਈ ਲੜਦੇ ਰਵਾਂਗੇ ਅਖੀਰਲੇ ਦਮ ਤੱਕ ਲੜਦੇ ਰਹਿਣਾ ਦੇਖੋ ਅੱਜ ਹਾਲਾਤ ਕੀ ਐ ਗੈਂਗਸਟਰ ਰਾਜ ਕਰ ਰਹੇ ਆ ਪੰਜਾਬ ਹਰ ਵਪਾਰੀ ਨੂੰ ਕਰੋੜਾਂ ਰੁਪਏ ਉਹਨਾਂ ਤੋਂ ਲਈ ਜਾਂਦੇ ਆ ਰੋਜ਼ ਘਰਨੇ ਡਿ ਅਟੈਕ ਹੋਈ ਜਾਂਦੇ ਆ ਗੁੰਡਾ ਕਰਦੀ ਦਾ ਰਾਜ ਐ ਆ ਝਾੜੂ ਵਾਲੇ ਐਮਐਲਏ ਨੇ ਇਹਨਾਂ ਦੇ ਲੀਡਰਾਂ ਨੇ ਘਰ ਘਰ ਨਸ਼ਾ ਪਲਾ ਦਿੱਤਾ ਮੈਂ ਸੰਗਤ ਨੂੰ ਪੁੱਛਣਾ ਛੋਣਾ ਐ ਇੰਨਾ ਝਾੜੂ ਵਾਲੇ ਦੇ 3 ਸਾਲ ਹੋਏ ਆ ਕੋਈ ਇੱਟ ਲੱਗੀ ਐ ਤੁਹਾਡੇ ਪੰਜਾਬ 'ਚ ਕੋਈ ਕੱਸੀ ਬਣਾਈ ਐ ਕਿਸੇ ਨੂੰ ਨੌਕਰੀ ਦਿੱਤੀ ਐ ਕਿਸੇ ਦੀ ਬਾਹ ਫੜੀ ਐ ਕੱਲੇ ਢੂਠੇ ਪਰਚੇ ਤੋਂ ਲੈ ਕੇ ਧੱਕੇ ਕਰਨ ਤੇ ਲੱਗੇ ਐ ਐਸ ਕਰਕੇ ਆਓ ਬਚਾਲੀਏ ਪੰਜਾਬ ਨੂੰ ਆ ਆਪਣਾ ਪੰਜਾਬ ਐ ਜੇ ਆਪਾਂ ਨਹੀਂ ਬਚਾਵਾਂਗੇ ਤੇ ਹੋਰ ਕੌਣ ਬਚਾਊਗਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੁਸੀਂ ਸੇਵਾ ਦਿੱਤੀ ਐ ਸਭ ਤੋਂ ਛੋਟੀ ਉਮਰ ਸੇਵਾ ਦਿੱਤੀ ਹੈ ਮੈਂ ਤੁਹਾਡੇ ਨਾਲ ਵਚਨ ਦਿੰਦਾ ਤੇ ਅੱਜ ਤੱਕ ਤੁਸੀਂ ਜਾਣਦੇ ਹੋ ਜੋ ਜੋ ਅਸੀਂ ਕਿਹਾ ਜੋ ਜੋ ਵੱਡੇ ਬਾਦਲ ਸਾਹਿਬ ਵਾਦਾ ਕਰਦੇ ਸੀ ਪੂਰਾ ਕਰਦੇ ਸੀ ਉਹਨਾਂ ਦੇ بیٹے ਹੋਣ ਦੇ ਨਾਤੇ ਤੇ ਖਾਲੀ ਦਲ ਦੇ ਸੇਵਾਦਾਰ ਹੋਣ ਦੇ ਨਾਤੇ ਮੈਂ ਤੁਹਾਨੂੰ ਵਾਦਾ ਕਰਦਾ ਤੁਸੀਂ ਇਕੱਠੇ ਹੋ ਜੋ ਧੜੇ ਬੰਦੀ ਛੱਡ ਦਿਓ ਅਕਾਲੀ ਵਰਕਰੀ ਵਾਦੂ ਹੈ ਤੁਸੀਂ ਤੱਕੜੇ ਹੋ ਜੋ ਅਗਲੀ ਸਰਕਾਰ ਥੋੜੀ ਹੋਗੀ ਪੰਜਾਬ ਦੇ ਲੋਕਾਂ ਦੀ ਮੈਂ ਵਾਦਾ ਕਰਦਾ ਹਾਂ ਜੇ ਸਰਕਾਰ ਤੁਸੀਂ ਲਿਆਉਣੇ ਆਂ ਆਪਣੀ ਪੰਜਾਬੀਆਂ ਦੀ ਖਾਲਸਾ ਪੰਥ ਪੰਜਾਬ ਦੀ ਸਰਕਾਰ ਲਿਆਉਣੇ ਆਂ ਮੈਂ ਵਾਦਾ ਕਰਦਾ ਹਾਂ ਇੱਕ ਵੀ ਗੈਂਗਸਟਰ ਪੰਜਾਬ 'ਚ ਨਹੀਂ ਦਿਖਾਈ ਦਊਗਾ ਇੱਕ ਵੀ ਨਸ਼ੇ ਵੇਚਣ ਵਾਲਾ ਆ ਸਮਗਲਰ ਪੰਜਾਬ 'ਚ ਨਹੀਂ ਰਹਿਣ ਦੇਵਾਂਗੇ ਜਿੰਨੀਆਂ ਸਰਕਾਰੀ ਨੌਕਰੀਆਂ ਸਾਰੀਆਂ ਪੰਜਾਬੀਆਂ ਨੂੰ ਮਿਲਣਗੀਆਂ ਕੋਈ ਯੂਪੀ ਵਾਲੇ ਆ ਰਾਜਸਥਾਨ ਵਾਲੇ ਨੂੰ ਨਹੀਂ ਮਿਲੂਗੀ ਜਿਹੜੇ ਅੱਜ ਝਾੜੂ ਵਾਲੇ ਦੇ ਹੀ ਜਾਂਦੇ ਆ ਜਿੰਦਾਬਾਦ ਜਿੰਦਾਬਾਦ ਜਿਦੇ ਕੋਲੇ ਕੋਈ ਟਿਊਬਵਲ ਕਨੈਕਸ਼ਨ ਨਹੀਂ ਪਹਿਲੇ ਦਿਨ ਹੀ ਉਹਨੂੰ ਟਿਊਬਵਲ ਕਨੈਕਸ਼ਨ ਦਿੱਤਾ ਜਾਊਗਾ ਆਟਾ ਦਾ ਸਕੀਮ ਵਾਪਸ ਲਿਆਂਦੀ ਜਾਊਗੀ ਸ਼ਗਨ ਤੇ ਪੈਨਸ਼ਨ ਦੁਗਨੀਆਂ ਕੀਤੀਆਂ ਜਾਣਗੇ ਭਾਈ ਚਾਰੇ ਇੱਕ ਸਾਂਝ ਸਾਰੇ ਧਰਮਾਂ ਦੇ ਲੋਕਾਂ ਨੂੰ ਮੈਂ ਵਿਸ਼ਵਾਸ ਦੁਣਾ ਹੈ ਅਸੀਂ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੇ ਅਸੀਂ ਸਿੱਖ ਹੈ ਸਾਰੇ ਧਰਮਾਂ ਦੇ ਲੋਕ ਜਿਹੜੀ ਸਰਕਾਰ ਤੁਸੀਂ ਬਣਾਉਂਗੇ ਕਹਿਣਗੇ ਉਹ ਸਾਡੀ ਸਰਕਾਰ ਹੈ ਅਸੀਂ ਸਾਰੇ ਪੰਜਾਬ ਵਿੱਚ ਅਮਨ ਸ਼ਾਂਤੀ ਰੱਖਾਂਗੇ ਤੇ ਮੈਂ ਇੱਕ ਆ ਵੀ ਕਹਿਣਾ ਚਾਹਣਾ ਸਾਰਿਆਂ ਨੂੰ ਜਿਹੜੀ ਮੈਂ ਗੱਲ ਦੇਖੀ ਹੈ ਕਈ ਜਗ੍ਹਾ ਜਾ ਕੇ ਦੇਖੀ ਹੈ ਤੁਸੀਂ ਰਾਜਸਥਾਨ ਚਲੇ ਜਾਓ ਆਪਣੇ ਕਿਸਾਨ ਜ਼ਮੀਨ ਨਹੀਂ ਲੈ ਸਕਦੇ ਤੁਸੀਂ ਹਿਮਾਚਲ ਚਲੇ ਜਾਓ ਜ਼ਮੀਨ ਨਹੀਂ ਤੁਸੀਂ ਖਰੀਦ ਸਕਦੇ ਖੇਤੀ ਵਾਸਤੇ ਜੰਮੂ ਕਸ਼ਮੀਰ ਚਲੇ ਜਾਓ ਤੁਸੀਂ ਜ਼ਮੀਨ ਨਹੀਂ ਲੈ ਸਕਦੇ ਤੁਸੀਂ ਉਤਰਾੰਚਲ ਚਲੇ ਜਾਓ ਜ਼ਮੀਨ ਨਹੀਂ ਲੈ ਸਕਦੇ ਤੇ ਤੁਹਾਡੇ ਜੋ ਮਰਜੀ ਬਾਹਰੋਂ ਆਈ ਜਾਂਦੇ ਆ ਪੰਜਾਬ ਦੀ ਜ਼ਮੀਨ ਖੇਤੀ ਵਾਸਤੇ ਪੰਜਾਬੀਆਂ ਵਾਸਤੇ ਹੀ ਰਹੂਗੀ ਥੋੜੇ ਵਾਸਤੇ ਰਹੁ। ਮੈਂ ਅਖੀਰ ਚਾਈ ਕਹਿਣਾ ਚਾਹਣਾ ਹੈ। ਹੱਥ ਜੋੜ ਕੇ ਬੇਨਤੀ ਕਰਦਾ ਹਾਂ। ਵਰਕਰਾਂ ਨੂੰ ਬੇਨਤੀ ਕਰਦਾ ਹਾਂ। ਦੇਖੋ ਬਹੁਤ ਵੱਡੀ ਸਾਜ਼ਿਸ਼ ਰਹੀ ਹੈ ਆਪਣੀ ਪਾਰਟੀ ਨੂੰ ਖਤਮ ਕਰਨ ਦੀ। ਉਹਨਾਂ ਨੇ ਹਰ ਹੱਥ ਦਾ ਹਤਕੰਡਾ ਅਪਲਾਇਆ ਪਰ ਮੈਂ ਸਿਰ ਝੁਕਦਾ ਆਪਣੀ ਵਰਕਰਾਂ ਤੇ ਜਿਨ੍ਹਾਂ ਨੇ ਡੱਡ ਕੇ ਕਾਲੀ ਦਲ ਦਾ ਸਾਥ ਦਿੱਤਾ ਮੈਂ ਤੁਹਾਨੂੰ ਵਾਦਾ ਕਰਦਾ ਤੇ ਬੇਨਤੀ ਕਰਦਾ ਜਿਹੜੇ ਲੋਕ ਜਿਨ੍ਹਾਂ ਦੇ ਖੂਨ ਵਿੱਚ ਕਾਲੀ ਦਲ ਵਸਿਆ ਹੈ ਭਾਵੇਂ ਕੋਈ ਨਰਾਜ ਵੀ ਹੈ ਜਿਨ੍ਹਾਂ ਨੇ ਪੀੜੀਆਂਾਂ ਦੇ ਪੀੜੀਆਂ ਚੋਂ ਕਾਲੀ ਦਲ ਹੈ ਸਾਰਿਆਂ ਨੂੰ ਬੇਨਤੀ ਕਰਦਾ ਹੈ ਪੰਥ ਦੇ ਝੰਡੇ ਥੱਲੇ ਇਕੱਠੇ ਹੋ ਜੋ ਆਪਾਂ ਆਪਣੀ ਪੰਜਾਬ ਦੀ ਪੰਜਾਬੀਆਂ ਦੀ ਖਾਲਸਾ ਪਰਤੀ ਸਰਕਾਰ ਲਿਆਉਣੀ ਹੈ ਤੇ ਵਾਪਸ ਤੁਹਾਡੇ ਚਿਹਰਿਆਂ ਦੇ ਖੁਸ਼ੀਆਂ ਲਿਆ ਕੇ ਪੰਜਾਬ ਦੇ ਵਿੱਚ ਥੋੜੀ ਸਰਦਾਰੀ ਫਿਰ ਤੋਂ ਕਾਇਮ ਕਰਨੀ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ